ਅੱਛਾ, ਆਹ ਬਣਾਇਆ ਸ਼ੋਰੂਮ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਹੈ ਜੀ, ਠੀਕ ਠਾਕ?
ਵਧੀਆ ਜੀ। ਭਾਈ, ਤੁਹਾਡਾ ਪੰਜਾਬੀ ਦਾ ਬ੍ਰਾਂਡ ਹੈ?
ਹਾਂਜੀ ਭਾਜੀ।
ਕੀ ਕੀ ਹੈਗਾ ਤੁਹਾਡੇ ਕੋਲ?
ਸਾਡੇ ਕੋਲ ਹੁੱਡੀ ਹੈ ਜੀ ਤੇ ਸਵੈਟ ਸ਼ਰਟ ਆ। ਇਹ ਦੇਖੋ ਜੀ, ਗੁਰਮੁਖੀ ਲਿਪੀ ਹੈ ਜੀ। ਆਹ ਦੇਖੋ ਜੀ, ਸਾਡੇ ਕੋਲ ਬੱਚਿਆਂ ਦੀ ਹੈ ਵੀ ਜੀ। ਆਹ ਦੇਖੋ, ਪੁਰਾਣਾ ਪੰਜਾਬ ਜੀ, ਦਰਿਆਵਾਂ ਦੇ ਨਾਂ ਆ।
ਕਿੰਨੇ ਦੀ ਹੈ ਹੁੱਡੀ?
ਇਹ ਵੀਰ ਜੀ 1600 ਦੀ ਹੈ ਇਹ।
ਕਿੰਨੇ ਦੀ?
1600 ਦੀ ਵੀਰ ਜੀ।
1600?
ਹਾਂਜੀ ਵੀਰ ਜੀ।
ਇੰਨਾ ਕੀ ਲਾਤਾ ਇਹਦੇ 'ਚ?
ਸਾਡੇ ਕੋਲ ਭਾਜੀ ਇਹ 1600 ਦੀ ਆ, 1550 ਦੀ ਆ, ਆਹ 2000 ਦੀ ਰੇਂਜ 'ਚ ਆ ਜੀ। ਆਹ ਅਲੱਗ-ਅਲੱਗ ਰੇਟ ਹੈ ਜੀ ਸਾਰਿਆਂ ਦੇ। ਸਾਡਾ ਆਪਣਾ ਇਹ ਹੈਗਾ, ਇਹ ਪੰਜਾਬੀ ਕਲਚਰ ਆ ਸਾਰਾ ਇਹ।
ਇੰਨੇ ਦੀ ਤਾਂ ਵਧੀਆ ਬ੍ਰਾਂਡ ਦੀ, ਪਿਊਮਾ, ਐਡੀਡਾਸ, ਉਹ ਬ੍ਰਾਂਡਾਂ ਦੀ ਆ ਜਾਂਦੀ ਆ। ਇੰਨੀ ਮਹਿੰਗੀ ਕੌਣ ਲਊਗਾ ਤੁਹਾਡੇ ਤੋਂ?
ਵਧੀਆ ਆ ਇਹ ਕੱਪੜਾ, ਇਸ ਕਰਕੇ ਥੋੜਾ ਰੇਟ ਤਾਂ ਤੁਹਾਨੂੰ ਲੱਗਦਾ ਆ, ਪਰ ਇਹ ਚੀਜ਼ ਬਹੁਤ ਵਧੀਆ ਆ ਇਹ।
ਉਹ ਲੋਕਲ ਜਿਹਾ ਬ੍ਰਾਂਡ ਆ ਤੁਹਾਡਾ। ਵੱਡੇ ਵੱਡੇ ਬ੍ਰਾਂਡ ਨਾ 50-50% ਡਿਸਕਾਊਂਟ ਦਿੰਦੇ ਆ। ਕਿੰਨਾ ਡਿਸਕਾਊਂਟ ਇਹਦੇ ਤੇ?
ਨਹੀਂ ਵੀਰ ਜੀ, ਡਿਸਕਾਊਂਟ ਕੋਈ ਨਹੀਂ ਹੈਗਾ, ਜਿੰਨਾ ਹੈਗਾ ਉਨਾ ਹੀ ਲੱਗਣਾ ਜੀ ਇਹ।
ਮੇਰੀ ਗੱਲ ਮੰਨੋ, ਡਿਸਕਾਊਂਟ ਡਿਸਕਾਊਂਟ ਦਿਓ ਇਹਦੇ ਤੇ, ਰੇਟ ਰੂਟ ਘੱਟ ਰੱਖੋ, 500-600 ਦੀ ਗੱਲ ਕਰੋ, ਫੇਰ ਵਿਕਣਾ ਤੁਹਾਡਾ ਸੌਦਾ ਇਹ।
ਨਹੀਂ ਭਾਜੀ, ਡਿਸਕਾਊਂਟ ਨਹੀਂ ਹੋਣਾ ਭਾਜੀ।
ਉਹ ਛੱਡੋ ਯਾਰ, ਜੇ ਇੰਨੇ ਪੈਸੇ ਮੈਂ ਲਾਣੇ ਹੀ ਨੇ ਤਾਂ ਮੈਂ ਵਧੀਆ ਬ੍ਰਾਂਡ ਲਊਂਗਾ, ਲਿਵਾਈਜ਼, ਪਿਊਮਾ। ਐਦਾਂ ਨਹੀਂ ਵਿਕਣਾ ਸੌਦਾ ਤੁਹਾਡਾ।
ਹਾਂਜੀ।
ਵੀਰ ਜੀ, ਉਹ ਕਸਟਮਰ ਆਏ ਸੀਗੇ, ਬੜਾ ਬੋਲਦੇ ਸੀ ਉਹ, ਰੇਟ ਤੁਹਾਡਾ ਵੱਧ ਆ, ਮੈਂ ਬ੍ਰਾਂਡ ਲੈ ਲੂੰਗਾ, ਇਹ ਲੈ ਲੂੰਗਾ।
ਤੁਸੀਂ ਕੀ ਕੀਤਾ? ਜਵਾਬ ਨਹੀਂ ਦਿੱਤਾ ਸੀ ਕੋਈ?
ਭਾਜੀ, ਮੈਂ ਕੀ ਕਹਿਣਾ ਸੀਗਾ?
ਭਾਜੀ, ਤੁਸੀਂ ਇਹ ਸੋਚੋ, ਜੇ ਕੋਈ ਬਾਹਰੋਂ ਬੰਦਾ ਆ ਕੇ ਤੁਹਾਡੇ ਨਿਆਣੇ ਨੂੰ ਕੁਝ ਕਹਿ ਜਾਵੇ, ਤੁਸੀਂ ਸੁਣੀ ਜਾਓਗੇ? ਕੁਝ ਨਹੀਂ ਕਹੋਗੇ ਉਹਨੂੰ? ਉਹ ਕਵੇ ਤੁਹਾਡਾ ਨਿਆਣਾ ਨਲਾਇਕ ਆ, ਸਾਡਾ ਹੁਸ਼ਿਆਰ ਹੈ, ਜਾਂ ਬਾਹਰਲੇ ਨਿਆਣੇ ਹੁਸ਼ਿਆਰ ਹੈ, ਤੁਸੀਂ ਕੁਝ ਨਹੀਂ ਕਹੋਗੇ? ਕੋਈ ਤਾਂ ਜਵਾਬ ਦਿਓਗੇ ਨਾ ਉਹਨੂੰ।
ਭਾਜੀ, ਪਤਾ ਮੈਨੂੰ ਮੇਰਾ ਬੱਚਾ ਹੁਸ਼ਿਆਰ ਆ, ਪਰ ਕਿੱਦਾਂ ਕੋਈ ਉਹਨੂੰ ਕੁਝ ਕਹਿ ਜਾਊਗਾ?
ਭਾਜੀ, ਜੇ ਤੁਸੀਂ ਆਪਣੇ ਬੱਚੇ ਬਾਰੇ ਨਹੀਂ ਸੁਣ ਸਕਦੇ, ਇੱਥੋਂ ਤਾਂ ਤੁਹਾਡੀ ਰੋਜੀ ਰੋਟੀ ਚੱਲਦੀ ਹੈ, ਇਹ ਤੁਹਾਡਾ ਕੰਮ ਹੈ ਨਾ। ਤੁਸੀਂ ਇਹਦੇ ਬਾਰੇ ਕਿਵੇਂ ਸੁਣ ਲਿਆ ਯਾਰ ਕਿਸੇ ਤੋਂ ਕਿ ਸਾਡੇ ਬ੍ਰਾਂਡ ਵਧੀਆ ਹੈ, ਬਾਹਰਲੇ ਬ੍ਰਾਂਡ ਵਧੀਆ, ਆਪਣਾ ਲੋਕਲ ਬ੍ਰਾਂਡ ਕਹਿ ਗਿਆ ਯਾਰ ਉਹ। ਕਹੋ, ਹਾਂਜੀ, ਸਾਡਾ ਬ੍ਰਾਂਡ ਹੈ।
ਸਾਡਾ ਬ੍ਰਾਂਡ ਆ ਭਾਜੀ।
ਕਹਿ ਸਕਦੇ ਸੀ ਨਾ ਤੁਸੀਂ?
ਹਾਂਜੀ, ਹਾਂਜੀ, ਬਿਲਕੁਲ ਜੀ।
ਆਪਾਂ ਕਿਹਾ ਕਿਉਂ ਨਹੀਂ?
ਭਾਜੀ, ਮੈਂ ਕੁਝ ਬੋਲਿਆ ਨਹੀਂ ਕਸਟਮਰ ਮੂਹਰੇ।
ਐਕਚੁਅਲ ਚ ਕੀ ਆ ਨਾ, ਆਪਾਂ ਨੂੰ ਨਾ ਆਪਣੇ ਕੰਮ ਤੇ ਭਰੋਸਾ ਹੀ ਹੈ ਨਹੀਂ। ਤੁਹਾਨੂੰ ਪਤਾ ਇੱਕ ਆਹ ਹੁੱਡੀ ਬਣਾਉਣ 'ਚ ਕਿੰਨੀ ਮਿਹਨਤ ਲੱਗਦੀ ਹੈ?
ਜੀ।
ਸਭ ਤੋਂ ਪਹਿਲਾਂ ਇਹਦਾ ਕੱਪੜਾ ਚੂਜ਼ ਕੀਤਾ ਜਾਂਦਾ ਹੈ।
ਜੀ।
ਉਹ ਦੇਖਿਆ ਜਾਂਦਾ ਕਿ ਆਹ ਮੌਸਮ ਦੇ ਵਿੱਚ ਸੂਟੇਬਲ ਹੈ ਜਾਂ ਨਹੀਂ ਹੈ।
ਜੀ।
ਠੀਕ ਹੈ?
ਜੀ।
ਉਸ ਤੋਂ ਬਾਅਦ ਆਪਾਂ ਕਲਚਰ ਨੂੰ ਪ੍ਰਮੋਟ ਕਰ ਰਹੇ ਹਾਂ, ਊੜਾ ਐੜਾ ਛਾਪਿਆ ਇਹਦੇ ਉੱਤੇ।
ਬਿਲਕੁਲ।
ਠੀਕ ਹੈ?
ਜੀ।
ਉਹਦੇ ਵਿੱਚ ਵੀ ਕਈਆਂ ਦੀਆਂ ਆਪਾਂ ਨੂੰ ਗੱਲਾਂ ਸੁਣਨੀਆਂ ਪੈਂਦੀਆਂ ਨੇ। ਉਸ ਤੋਂ ਬਾਅਦ ਕਿੰਨੇ ਸਾਈਜ਼ ਬਣਾਉਣੇ ਪੈਂਦੇ ਨੇ। ਉਸ ਤੋਂ ਬਾਅਦ ਵੀ ਸਾਨੂੰ ਭਰੋਸਾ ਰੱਖਣਾ ਪੈਣਾ ਕਿ ਵਿਕੂਗਾ ਕਿ ਨਹੀਂ ਵਿਕੂਗਾ।
ਬਿਲਕੁਲ ਜੀ।
ਸਮਝਦੇ ਹੋ ਨਾ ਇਹ ਗੱਲਾਂ?
ਜੀ, ਜੀ।
ਫਿਰ ਤੁਸੀਂ ਆਪਣੇ ਬ੍ਰਾਂਡ ਨੂੰ ਬਾਹਰਲੇ ਬ੍ਰਾਂਡਾਂ ਨਾਲ ਕਿਉਂ ਕੰਪੈਰੀਜ਼ਨ ਕਰਨ ਦੇ ਰਹੇ ਹੋ? ਤੁਸੀਂ ਕਹੋ ਕਿ ਸਾਡਾ ਬ੍ਰਾਂਡ ਸਭ ਤੋਂ ਵਧੀਆ, ਕਿਸੇ ਨੂੰ ਨਿੰਦੋ ਨਾ। ਅਗਲੇ ਭਾਵੇਂ 100% ਡਿਸਕਾਊਂਟ ਦੇ ਦੇਣ, ਤੁਸੀਂ ਕਹੋ ਭਾਜੀ ਇਹਦੇ ਪਿੱਛੇ ਸਾਡੀ ਮਿਹਨਤ ਲੱਗੀ ਆ, ਸਾਡੀ ਬਹੁਤ ਲਾਗਤ ਲੱਗੀ ਆ, ਸਾਡੇ ਇੰਨੇ ਦਿਨ ਲੱਗੇ ਆ, ਭਾਜੀ ਸਾਡੇ ਬ੍ਰਾਂਡ ਦੀ ਗਰੰਟੀ ਆ, ਇਹ ਕੋਈ ਲੋਕਲ ਬ੍ਰਾਂਡ ਨਹੀਂਗਾ, ਵਰਲਡ ਵਾਈਡ ਚੱਲਦਾ ਪਿਆ JP Punjabi. ਤੁਸੀਂ ਕੌਨਫੀਡੈਂਸ ਤਾਂ ਰੱਖੋ।
ਮੈਂ ਖਿਆਲ ਰੱਖੂੰਗਾ ਭਾਜੀ ਅੱਗੇ ਤੋਂ ਇਸ ਚੀਜ਼।
ਵੀਰੇ, ਆਪਣੇ ਕੰਮ ਤੇ ਭਰੋਸਾ ਤਾਂ ਰੱਖੋ। ਆਪਾਂ ਨੂੰ ਪਤਾ ਕਿੰਨੀ ਮਿਹਨਤ ਲੱਗੀ ਹੈ, ਕਿੰਨਾ ਆਪਾਂ ਮਾਰਜਨ ਰੱਖਿਆ। ਆਪਾਂ ਵੀ ਤਾਂ ਖਰਚੇ ਪੂਰੇ ਕਰਨੇ ਆ, ਆਪਾਂ ਵੀ ਤਨਖਾਹਾਂ ਦੇਣੀਆਂ ਨੇ, ਠੀਕ ਹੈ ਨਾ?
ਭਾਜੀ, ਮੈਂ ਖਿਆਲ ਰੱਖੂੰਗਾ।
ਆਪਾਂ ਜਿੰਨਾ ਰੇਟ ਚਾਹਾਂਗੇ ਓਨਾ ਵੇਚਾਂਗੇ, ਸਾਨੂੰ ਪਤਾ ਮਿਹਨਤ ਲੱਗੀ ਸਾਡੀ।
ਜੀ।
ਪਰ ਵੀਰੇ, ਕੱਲ੍ਹ ਮੈਨੂੰ ਵੀ ਕਸਟਮਰ ਇਹੀ ਕਹਿ ਕੇ ਗਿਆ ਸੀਗਾ।
ਲਾਡੀ, ਆਪਾਂ ਹਰੇਕ ਬੰਦੇ ਦਾ ਮੂੰਹ ਤਾਂ ਨਹੀਂ ਬੰਦ ਕਰ ਸਕਦੇ।
ਨਹੀਂ ਵੀਰੇ।
ਠੀਕ ਹੈ, ਜਿਹਨੂੰ ਚੀਜ਼ ਪੁੱਗਦੀ ਆ ਉਹੀ ਲੈ ਕੇ ਜਾਂਦਾ ਨਾ।
ਹਾਂਜੀ ਵੀਰੇ।
ਹੈਂ?
ਹਾਂਜੀ।
ਉਹ ਬੰਦਾ ਤੈਨੂੰ ਕਹਿ ਕੇ ਗਿਆ ਵੀਰੇ ਕਿ ਪਿਊਮਾ ਸਸਤਾ ਹੈ, ਲਿਵਾਈਸ ਸਸਤਾ ਹੈ। ਯਾਰ, 100 ਮਹਿੰਗਾ ਹੋਵੇ, 100 ਸਸਤਾ ਹੋਵੇ, ਆਪਾਂ ਨੂੰ ਕੀ ਲੈਣਾ ਦੇਣਾ? ਆਪਾਂ ਕਿਸੇ ਬ੍ਰਾਂਡ ਨੂੰ ਮਾੜਾ ਤਾਂ ਨਹੀਂ ਕਹਿ ਰਹੇ। ਹਾਂਜੀ, ਜੇ ਉਹ ਇੰਨਾ ਹੀ ਵਧੀਆ ਸਾਰੇ ਬ੍ਰਾਂਡ ਨੇ ਤਾਂ ਉਹਨਾਂ ਨੂੰ ਕੀ ਲੋੜ ਪੈ ਗਈ ਡਿਸਕਾਊਂਟ ਲਾਉਣ ਦੀ? ਕਿਉਂ 50%, ਕਿਉਂ 60% ਡਿਸਕਾਊਂਟ ਦੇ ਰਹੇ ਨੇ? ਹੈਂ?
ਇਹ ਤਾਂ ਸਹੀ ਕਹਿ ਰਹੇ ਹੋ ਵੀਰੇ ਤੁਸੀਂ।
ਭਾਈ ਸਾਹਿਬ, ਆਪਾਂ ਆਪਣੇ ਕਲਚਰ ਨੂੰ ਸੰਭਾਲ ਹੀ ਨਹੀਂ ਪਾ ਰਹੇ, ਆਪਾਂ ਆਪਣੇ ਇੰਡੀਆ ਨੂੰ ਪੈਸੇ ਨਹੀਂ ਕਮਾ ਕੇ ਦੇ ਰਹੇ, ਆਪਾਂ ਸਾਰੇ ਬਾਹਰਲੇ ਬ੍ਰਾਂਡਾਂ ਨੂੰ ਪੈਸਾ ਦੇ ਰਹੇ ਹਾਂ। ਕਿੱਥੋਂ ਦੇ ਬ੍ਰਾਂਡ ਨੇ ਸਾਰੇ? ਬਾਹਰਲੇ ਬ੍ਰਾਂਡ ਨੇ ਨਾ?
ਹਾਂਜੀ, ਬਾਹਰਲੇ।
ਆਪਾਂ ਬਹੁਤ ਖੁਸ਼ ਹੁੰਦੇ ਆ। ਉਹਨਾਂ ਨੇ ਆਪਣਾ ਮਾਈਂਡ ਮੇਕਅਪ ਹੀ ਇਹੋ ਜਿਹਾ ਕਰਤਾ ਕਿ ਅਸੀਂ ਬਹੁਤ ਵਧੀਆ ਵਾਂ, ਇਹੋ ਜਿਹੀ ਬ੍ਰਾਂਡਿੰਗ ਕਰਤੀ, ਇਹੋ ਜਿਹੀ ਐਡਵਰਟੀਜ਼ਮੈਂਟ ਕਰਤੀ ਕਿ ਆਪਾਂ ਨੂੰ ਵਧੀਆ ਲੱਗਦੇ ਆ।
ਹਾਂਜੀ ਵੀਰੇ।
ਆਪਾਂ ਬਾਹਰ ਪੈਸਾ ਭੇਜ ਰਹੇ ਹਾਂ, ਆਪਣੇ ਪੰਜਾਬ ਨੂੰ, ਆਪਣੇ ਭਾਰਤ ਨੂੰ ਪੈਸਾ ਨਹੀਂ ਦੇ ਰਹੇ।
ਜੀ।
ਆਪਣਾ ਲੋਕਲ ਬ੍ਰਾਂਡ ਨਹੀਂ ਹੈਗਾ, ਆਪਣਾ ਬਹੁਤ ਵਧੀਆ ਬ੍ਰਾਂਡ ਹੈ। ਤੁਸੀਂ ਨਾ ਭਰੋਸਾ ਰੱਖੋ ਆਪਣੇ ਆਪ ਤੇ। ਕੰਮ ਕਰ ਰਹੇ ਨਾ ਭਾਜੀ, ਮਾੜੀ ਚੀਜ਼ ਆ ਕੋਈ? ਲਾਓ ਹੱਥ ਕਿਸੇ ਪਾਸੇ, ਮਾੜਾ ਹੈਗਾ ਇਹ?
ਨਹੀਂ ਵੀਰੇ, ਆਪਾਂ ਖੁਦ ਵੀ ਤਾਂ ਯੂਜ਼ ਕਰ ਰਹੇ ਹਾਂ।
ਕਸਟਮਰ ਨੂੰ ਨਾ ਲੜਨਾ ਨਹੀਂਗਾ, ਪਰ ਉਹਦੇ ਮਾਈਂਡ 'ਚ ਇਹ ਚੀਜ਼ ਪਾਣੀ, ਉਹਦੇ ਦਿਮਾਗ 'ਚ ਬਿਠਾਣਾ ਹੈ ਕਿ ਭਾਜੀ ਅਸੀਂ ਸਭ ਤੋਂ ਵਧੀਆ ਕੰਮ ਕਰ ਰਹੇ ਹਾਂ।
ਠੀਕ ਹੈ। ਜੀ।
ਕਿਵੇਂ ਨਹੀਂ ਚੀਜ਼ ਵਿਕੂ ਯਾਰ? ਇੰਨੀ ਦੁਕਾਨ ਖੋਲ੍ਹੀ, ਆਪਣੇ ਕੋਲੇ ਹੁੱਡੀਆਂ ਨੇ, ਆਪਣੇ ਕੋਲੇ ਸਵੈਟ ਸ਼ਰਟ, ਆਪਣੇ ਕੋਲ ਲੋਅਰ ਆ, ਟੀ-ਸ਼ਰਟ ਆ। ਇੱਕ ਬੰਦਾ ਨਹੀਂ ਲੈ ਕੇ ਗਿਆ, ਬਾਕੀ ਤਾਂ ਲੈ ਕੇ ਜਾਣਗੇ।
ਬਿਲਕੁਲ ਭਾਜੀ।
ਹੈਂ? ਜਦੋਂ ਉਹ ਪਾਏ ਦੇਖਣਗੇ ਨਾ ਬਾਕੀਆਂ ਦੇ, ਤੇ ਫੇਰ ਦੁਬਾਰਾ ਆਊਗਾ ਬੰਦਾ, ਫੇਰ ਕਹੂਗਾ ਭਾਜੀ 500-600 ਨਹੀਂ, ਤੁਸੀਂ ਮੈਨੂੰ 1550 ਦੇ ਦਿਓ। ਆਪਾਂ ਆਪਣੇ ਕੰਮ ਨੂੰ ਪਿਆਰ ਕਰਨਾ ਹੈ, ਆਪਣੀ ਇੱਥੋਂ ਰੋਜੀ ਰੋਟੀ ਚੱਲਦੀ ਹੈ।
ਹਾਂਜੀ ਵੀਰੇ।
ਠੀਕ ਹੈ, ਆਪਾਂ ਇਹਨੂੰ ਵਧੀਆ ਸਾਬਿਤ ਕਰਨਾ ਹੈ।
ਠੀਕ ਹੈ।
ਭਾਜੀ, ਚਾਹ ਜੀ।
ਚਾਹ ਵੀਰੇ, ਚਾਹ ਤਾਂ ਨਹੀਂ ਪੀਣੀ, ਪਰ ਤੇਰੇ ਤੋਂ ਯਾਰ ਇੱਕ ਗੱਲ ਪੁੱਛਣੀ ਹੈ।
ਹਾਂਜੀ, ਹਾਂਜੀ।
ਚਾਹ ਦਾ ਕੱਪ ਕਿੰਨੇ ਦਾ?
ਚਾਹ ਦਾ 15 ਜੀ।
ਕਿੰਨੇ ਦਾ?
15 ਰੁਪਏ ਦਾ।
ਵੀਰੇ, 8 ਰੁਪਏ ਦਾ ਦੇ ਦੇ ਯਾਰ, ਬਾਕੀ ਤਾਂ 10 ਰੁਪਏ ਦਾ ਦਿੰਦੇ, ਤੂੰ 8 ਦਾ ਦੇ ਦੇ।
ਭਾਜੀ, ਮੈਂ 8 ਦਾ ਕਿਵੇਂ ਦੇ ਸਕਦਾ ਜੀ?
ਕਿਉਂ?
15 ਫਿਕਸ ਕੀਤਾ ਹੋਇਆ ਜੀ ਮਤਲਬ।
ਕਾਹਤੇ?
ਭਾਜੀ, ਚਾਹ ਕਿਹੜਾ ਉੱਦਾਂ ਹੀ ਬਣ ਜਾਂਦੀ ਹੈ ਜੀ।
ਕੀ ਕੀ ਪੈਂਦਾ ਵੀਰੇ ਇਹ 'ਚ?
ਭਾਜੀ, ਚੀਨੀ ਪੈਂਦੀ ਆ, ਪੱਤੀ ਪੈਂਦੀ ਆ, ਇਲਾਚੀ ਪੈਂਦੀ ਆ, ਲੌਂਗ, ਜੇ ਕੋਈ ਕਹਿੰਦਾ ਲੌਂਗ ਅਦਰਕ ਪਾ ਦਈਦਾ ਵਾ, ਉਹਦਾ ਖਰਚਾ ਵੀ ਹੁੰਦਾ ਵਾ।
ਗੈਸ ਦਾ ਖਰਚਾ ਵੀ ਹੋਣਾ।
ਗੈਸ ਦਾ ਖਰਚਾ ਵੀ ਆ, ਉੱਤੋਂ ਆਉਣ ਜਾਣ ਦੇ ਇੰਨੇ ਖਰਚੇ ਹੁੰਦੇ ਆ ਇੱਥੇ।
ਅੱਛਾ, ਨਹੀਂ ਦੇ ਸਕਦਾ 10 ਰੁਪਏ ਦੀ?
ਨਹੀਂ ਨਹੀਂ ਭਾਜੀ, ਹੋਰ ਦਿੰਦੇ ਹੋਣਗੇ 10 ਰੁਪਏ ਦੇ ਵਿੱਚ, ਪਰ ਚਾਹ ਦਾ ਕੱਪ ਮੇਰਾ 15 ਦਾ ਹੀ ਹੈ।
ਦੇਖਿਆ ਭਾਜੀ, ਜਿਹਦੀ 15 ਰੁਪਏ ਦੀ ਚੀਜ਼ ਹੈ ਨਾ, ਉਹਨੂੰ ਵੀ ਆਪਣੇ ਕੰਮ ਤੇ ਭਰੋਸਾ ਹੈ। ਆਪਣਾ ਤਾਂ ਖਰਚਾ ਹੀ ਬਹੁਤ ਲੱਗਦਾ ਵੀਰੇ। ਆਪਾਂ ਇੱਥੇ ਇੰਨੀਆਂ ਲਾਈਟਾਂ ਲਾਈਆਂ, ਆਪਾਂ ਇੰਨੇ ਖਰਚੇ ਲਾ ਕੇ ਕਿਰਾਏ ਵੀ ਦੇਣੇ ਆ, ਤੁਹਾਡੀਆਂ ਤਨਖਾਹਾਂ ਵੀ ਦੇਣੀਆਂ, ਕੱਪੜਾ ਵੀ ਬਣਾਉਣਾ, ਹਰ ਸੀਜ਼ਨ ਦਾ ਵੀ ਧਿਆਨ ਰੱਖਣਾ। ਠੀਕ ਹੈ ਨਾ ਭਾਜੀ? ਜੇ ਉਹ ਬੰਦਾ ਆਪਣੇ ਆਪ ਤੇ ਭਰੋਸਾ ਰੱਖ ਸਕਦਾ, ਆਪਾਂ ਨੂੰ ਕਿਉਂ ਨਹੀਂ ਹੈਗਾ?
ਵੀਰੇ, ਪੀਓਗੇ ਚਾਹ ਜੀ?
ਨਹੀਂ ਵੀਰੇ, thank you, thank you ਵੀਰੇ। ਆਪਾਂ ਫੇਰ ਮਤਲਬ ਘੰਟੇ ਕੁ ਤੱਕ ਬੁਲਾ ਲਾਂਗੇ ਤੁਹਾਨੂੰ। ਠੀਕ ਹੈ?
ਠੀਕ ਹੈ ਵੀਰੇ, ਠੀਕ ਹੈ ਜੀ, ਫੋਨ ਕਰ ਦਿਓ।
Thank you ਵੀਰੇ। ਦੇਖੋ, ਸਿੱਖਣ ਨੂੰ ਇਹ ਚੀਜ਼ ਮਿਲਦੀ ਆ, ਕੋਈ ਵੀ ਕੰਮ ਕਰ ਰਹੇ ਹੋ ਨਾ, ਭਰੋਸਾ ਕਰੋ ਆਪਣੇ ਆਪ ਤੇ। ਭਰੋਸਾ ਇਹੋ ਜਿਹਾ ਰੱਖੋ ਕਿ ਆਪਣਾ ਬਹੁਤ ਵਧੀਆ ਹੈ। ਕੋਈ ਕਿਸੇ ਨੂੰ ਮਾੜਾ ਕਹੀ ਜਾਵੇ, ਚੰਗਾ ਕਹੀ ਜਾਵੇ, ਉਹ ਚੀਜ਼ਾਂ 'ਚ ਨਹੀਂ ਪੈਣਾ। ਠੀਕ ਹੈ ਜੀ? ਹੁਣ ਕੌਨਫੀਡੈਂਸ ਰਹੂਗਾ?
ਹਾਂਜੀ ਵੀਰੇ, ਰਹੂਗਾ ਕੌਨਫੀਡੈਂਸ। ਆਹ 15 ਰੁਪਏ ਵਾਲਾ ਨਹੀਂ ਟਲਦਾ ਪਿਆ ਤੇ ਅਸੀਂ ਕਾਹਤੋਂ ਆਪਣੇ ਬ੍ਰਾਂਡ ਬਾਰੇ ਸੁਣਦੇ ਪਏ ਆ? ਸਾਡਾ ਕੱਪੜਾ ਕਿਹੜਾ ਮਾੜਾ ਆ? ਇੰਨੀ ਦੁਨੀਆ ਲੈ ਕੇ ਜਾਂਦੀ ਆ, ਸਾਰੇ ਪਾਉਂਦੇ ਆ, ਅਸੀਂ ਆਪ ਪਾਉਂਦੇ ਆ।
ਜੇ 100 ਦੇ ਵਿੱਚੋਂ ਇੱਕ ਬੰਦਾ ਨਹੀਂ ਲੈ ਕੇ ਜਾਂਦਾ, 10 ਦੇ ਵਿੱਚੋਂ ਇੱਕ ਬੰਦਾ ਨਹੀਂ ਲੈ ਕੇ ਜਾਂਦਾ, ਤਾਂ ਉਹਦੀ ਗੱਲ ਨੂੰ ਦਿਮਾਗ 'ਚ ਨਹੀਂ ਬਿਠਾਣਾ, ਠੀਕ ਹੈ? ਹਰ ਬੰਦੇ ਦਾ ਆਪਣਾ ਟੇਸਟ ਹੈ, ਹਰ ਬੰਦੇ ਦੀ ਆਪਣੀ ਇੱਕ ਮਿਆਦ ਹੁੰਦੀ ਹੈ ਕਿ ਅਸੀਂ ਇੰਨੇ ਤੱਕ ਚੀਜ਼ ਲੈਣੀ ਹੈ, ਠੀਕ ਹੈ ਜੀ? ਅੱਗੇ ਤੋਂ ਇਹ ਧਿਆਨ ਰੱਖਣਾ ਕਿ ਆਪਣੇ ਕੰਮ ਨੂੰ ਮਾੜਾ ਨਹੀਂ ਕਹਿਣਾ, ਆਪਾਂ ਵਧੀਆ ਵਾਂ।
ਹਾਂਜੀ ਵੀਰੇ।
ਸਮਝ ਗਏ? ਕੋਈ ਦੋ ਨੰਬਰ ਦਾ ਕੰਮ ਤਾਂ ਕਰ ਨਹੀਂ ਰਹੇ?
ਨਹੀਂ ਵੀਰੇ।
ਆਪਾਂ ਵਧੀਆ ਕੰਮ ਕਰ ਰਹੇ ਹਾਂ ਨਾ?
ਹਾਂਜੀ।
ਚਲੋ ਸ਼ਾਬਾਸ਼, ਹੁਣ ਇਹਨੂੰ ਤਹਿ ਲਾ ਦਿਓ। ਅਗਲਾ ਕਸਟਮਰ ਆਂਦਾ, ਪੂਰੇ ਕੌਨਫੀਡੈਂਸ ਨਾਲ ਤੁਸੀਂ ਅਟੈਂਡ ਕਰਨਾ ਹੈ।
ਠੀਕ ਹੈ ਵੀਰੇ।
ਤਾਂ ਸਮਾਨ ਵਿਕਣਾ।
ਜ਼ਿੰਦਗੀ 'ਚ ਜੋ ਵੀ ਕਰਨਾ ਨਾ ਪੁੱਤ, ਇੱਥੋਂ ਦਿਲ ਨਾਲ ਕਰਨਾ ਹੈ, ਉਮੀਦ ਨਾਲ ਕਰਨਾ ਹੈ, ਮਜ਼ਬੂਤ ਇਰਾਦੇ ਦੇ ਨਾਲ ਕਰਨਾ ਹੈ, ਪੂਰੇ ਚਾਅ ਨਾਲ ਕਰਨਾ ਹੈ, ਕਿਉਂਕਿ ਕੁਦਰਤ ਕਈ ਵਾਰੀ ਨੇੜੇ ਹੋ ਕੇ ਸੁਣਦੀ ਹੈ।